Sarbjit sangrurvi ਦੀ ਕਵਿਤਾ। ਚੰਗੇ ਬੁਰੇ ਦੀ ਨਾ ਪਛਾਣ ਸਾਨੂੰ, ਨਾ ਪਛਾਣ ਸਾਨੂੰ। ਚੰਗੇ ਬੁਰੇ ਦੀ ਨਾ ਪਛਾਣ ਸਾਨੂੰ, ਨਾ ਪਛਾਣ ਸਾਨੂੰ। ਸਮਝ ਸਭ ਕੁਝ ਹੀ ਤੈਨੂੰ, ਸਮਝ ਸਭ ਕੁਝ ਹੀ ਤੈਨੂੰ, ਆਪਣਾ ਹਾਲ ਸੁਣਾਉਂਦੇ ਹਾਂ, ਆਪਣਾ ਹਾਲ ਸੁਣਾਉਂਦੇ ਹਾਂ। ਸਮਝ ਸਭ ਨੂੰ ਰੂਪ ਤੇਰਾ ਬਾਬਾ ਜੀ, ਬਾਬਾ ਜੀ। ਸਮਝ ਸਭ ਨੂੰ ਰੂਪ ਤੇਰਾ ਬਾਬਾ ਜੀ। ਨਾ ਗੱਲ ਬੁਰੀ ਕੋਈ ਮੰਨ ਲਿਆਉਂਦੇ ਹਾਂ, ਨਾ ਗੱਲ ਬੁਰੀ, ਨਾ ਗੱਲ ਬੁਰੀ ਮੰਨ ਲਿਆਉਂਦੇ ਹਾਂ। ਸਭ ਕੁਝ ਤੈਨੂੰ ਅਰਪਣ ਕੀਤਾ, ਸਭ ਕੁਝ ਤੈਨੂੰ ਅਰਪਣ ਕੀਤਾ, ਨਾ ਕੁਝ ਤੇਰੇ ਤੋਂ ਬਾਬਾ ਜੀ ਛੁਪਾਉਂਦੇ ਹਾਂ, ਬਾਬਾ ਜੀ ਛੁਪਾਉਂਦੇ ਹਾਂ। ਰੱਖ ਔਗਣ ਸਾਰੇ ਚਰਨੀ ਤੇਰੇ, ਚਰਨੀ ਤੇਰੇ ਬਾਬਾ ਜੀ।